ਸਤਿ ਸ਼੍ਰੀ ਅਕਾਲ ਜੀ, First Choice Faridkot ਤੇ ਤੁਹਾਡਾ ਸਵਾਗਤ ਹੈ। ਜਿਹੜੇ ਵਿਊਅਰਸ ਨਵੇਂ ਨੇ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਪੇਮੈਂਟ ਦਾ ਮੋਡ ਆਨਲਾਈਨ ਹੈ, ਕੈਸ਼ ਔਨ ਡਿਲੀਵਰੀ ਨਹੀਂ ਹੈਗੀ। ਸਕਰੀਨ ਤੇ ਇੱਕ ਨੰਬਰ ਚੱਲ ਰਿਹਾ, ਉਹ ਆਪਣਾ WhatsApp number ਹੈ। ਜਿਹੜਾ ਵੀ ਸੂਟ ਪਸੰਦ ਆਉਂਦਾ, ਉਹਦਾ ਸਕਰੀਨਸ਼ਾਟ ਲੈਣਾ, ਇਸ ਨੰਬਰ ਤੇ WhatsApp ਕਰਨਾ। ਆਨਲਾਈਨ ਪੇਮੈਂਟ ਪਾਉਣੀ ਹੈ, ਐਡਰੈਸ ਭੇਜਣਾ, ਸੂਟ ਤੁਹਾਡੇ ਘਰ ਪਹੁੰਚੇਗਾ, ਸ਼ਿਪਿੰਗ ਬਿਲਕੁਲ ਫ੍ਰੀ ਹੋਊਗੀ। ਵੀਡੀਓ ਦੀ ਟਾਈਮਿੰਗ ਇੰਡੀਆ ਟਾਈਮ ਦੇ ਸ਼ਾਮ ਦੇ 4 ਵਜੇ ਤੇ ਸੰਡੇ ਨੂੰ ਵੀਡੀਓ ਆਊਗੀ 11 ਵਜੇ। ਲਓ ਜੀ, ਸ਼ੁਰੂ ਕਰਦੇ ਹਾਂ ਅੱਜ ਦੀ ਵੀਡੀਓ। ਅੱਜ ਦੇ ਸੂਟ ਇੱਕ ਤੋਂ ਇੱਕ ਵੱਧ ਕੇ ਨੇ ਔਰ ਫਟਾਫਟ ਚੁੱਕਣ ਵਾਲੇ ਨੇ। ਜਿਹੜਾ ਲੈ ਗਿਆ ਲੈ ਗਿਆ ਤੇ ਜਿਹੜਾ ਰਹਿ ਗਿਆ ਰਹਿ ਗਿਆ, ਠੀਕ ਹੈ? ਕਿਉਂਕਿ ਤੁਹਾਨੂੰ ਪਤਾ ਹੈ ਕਿ ਇੱਕ ਵਾਰ ਜਿਹੜਾ ਪ੍ਰਿੰਟ ਆ ਜਾਂਦਾ ਨਾ, ਉਹ ਦੁਬਾਰਾ ਆਉਂਦਾ ਨਹੀਂ ਹੈ। ਬਹੁਤ ਸਾਰੀਆਂ ਭੈਣਾਂ ਕਹਿਣਗੀਆਂ ਵੀ ਸਾਨੂੰ ਪਲੀਜ਼ ਮੰਗਾ ਕੇ ਦਿਓ। ਸਾਡੀ ਪੂਰੀ ਕੋਸ਼ਿਸ਼ ਹੁੰਦੀ ਹੈ ਕਿ ਦੁਬਾਰਾ ਮੰਗਾ ਕੇ ਦਈਏ, ਪਰ ਰੀਸਟਾਕ ਬਹੁਤ ਘੱਟ ਚਾਂਸ ਹੁੰਦੇ ਆ ਹੋਣ ਦੇ। ਸੋ ਜਲਦੀ ਜਲਦੀ ਡਿਸਾਈਡ ਕਰ ਲਿਆ ਕਰੋ। ਕਈ ਭੈਣਾਂ ਡਿਸਾਈਡ ਕਰਦੀਆਂ ਰਹਿ ਜਾਂਦੀਆਂ, ਉਦੋਂ ਨੂੰ ਸੂਟ ਸੇਲ ਹੋ ਜਾਂਦਾ। ਲਓ ਜੀ, ਪਹਿਲਾ ਸੂਟ ਦੇਖੋ, ਬੜੇ ਹੀ ਸੋਹਣੇ ਸੂਟ ਨੇ। ਪਸ਼ਮੀਨਾ ਰਹੂਗਾ ਏਕੇ ਟੈਕਸ ਦਾ ਔਰ ਇੱਕਦਮ ਖੂਬਸੂਰਤ ਪਸ਼ਮੀਨਾ, ਖੂਬਸੂਰਤ ਡਿਜ਼ਾਈਨਿੰਗ ਹੀ ਦੇਖੋ ਤੁਸੀਂ, ਇੰਨੀ ਕੁ ਸੋਹਣੀ ਡਿਜ਼ਾਈਨਿੰਗ ਹੈ ਨਾ ਇਹਨਾਂ ਦੀ। ਬਹੁਤ ਪਿਆਰੇ ਸੂਟ ਹੈ। ਘੇਰਾ ਦੇਖ ਲਓ, ਘੇਰੇ ਤੇ ਇੱਕ ਬਹੁਤ ਖੂਬਸੂਰਤ ਜਿਹਾ ਫਲਾਵਰ ਔਰ ਸਾਰੇ ਵਿੱਚ ਪ੍ਰਿੰਟ। ਲਓ, ਹੁਣ ਮੈਂ ਤੁਹਾਨੂੰ ਦੂਜਾ ਪਾਸਾ ਦਿਖਾਉਣੀ ਹੈ ਇਹਦਾ। ਆਹ ਲਓ, ਸੇਮ ਹੀ ਰਹੂਗਾ ਔਰ ਬਾਜੂ ਤੇ ਵੀ ਇੱਕ ਫਲਾਵਰ ਮਿਲੂਗਾ, ਕਾਫੀ ਜਿਹਾ ਸ਼ੇਡ ਹੋਊਗਾ। ਇਹ ਬਾਜੂ ਦਾ ਫਲਾਵਰ ਹੈ ਤੇ ਇਹ ਹੈਗੀ ਹੈ ਜੀ ਇਹਦੀ ਸਲਵਾਰ। ਸਲਵਾਰ ਹੈ ਜਿਹੜੀ ਉਹ ਵੀ ਪ੍ਰਿੰਟਡ ਹੈ, ਮਤਲਬ ਸੈਲਫ ਪ੍ਰਿੰਟ ਜਿਹਾ ਹੈਗਾ ਇਹਦੇ ਚ, ਬਿਲਕੁਲ ਪਲੇਨ ਨਹੀਂ ਹੈਗਾ।
ਆ ਥੱਲੇ ਆ ਬਾਰਡਰ।
ਹਾਂ, ਘੇਰੇ ਤੇ ਤੁਹਾਨੂੰ ਇਹ ਵਾਲਾ ਬਰੀਕ ਜਿਹਾ ਬਾਰਡਰ ਮਿਲੂਗਾ ਤੇ ਨਾਲ ਮਿਲੂਗਾ ਜੀ ਇਹਦੇ ਚਨੋਨ ਦਾ ਦੁਪੱਟਾ। ਆ ਲਓ, ਪੂਰਾ ਖੁੱਲਾ ਡੁੱਲਾ। ਲਓ ਜੀ, ਐਨ ਚੌੜਾਈ ਪੂਰੀ ਮਿਲੂਗੀ, ਚਨੋਨ ਦਾ ਦੁਪੱਟਾ ਹੋਊਗਾ ਇਹਦੇ ਨਾਲ। ਤੇ ਆ ਲੰਬਾਈ ਮੈਂ ਤੁਹਾਨੂੰ ਦੱਸ ਦਿੰਨੀ ਆ ਨਾਪ ਕੇ। 2.25 ਤੋਂ ਜ਼ਿਆਦਾ ਤੇ 2.5 ਤੋਂ ਥੋੜਾ ਘੱਟ।
4 ਉਂਗਲਾਂ ਘੱਟ ਹੈ।
2.5 ਤੋਂ 4 ਉਂਗਲਾਂ ਘੱਟ ਹੈ। ਚੌੜਾਈ ਪੂਰੀ ਹੈ, ਬਹੁਤ ਚੌੜਾਈ ਹੈ। ਇਸ ਕਰਕੇ ਫਿਰ ਇਹ ਦੁਪੱਟੇ ਛੋਟੇ ਨਹੀਂ ਲੱਗਦੇ ਹੁੰਦੇ, ਕਿਉਂਕਿ ਚੌੜੇ ਬਹੁਤ ਜ਼ਿਆਦਾ ਨੇ। ਤੇ ਪ੍ਰਾਈਸ ਹੈਗੀ 1395 ਰੁਪਏ। ਬਹੁਤ ਬਹਿ ਜਾ ਬਹਿ ਜਾ ਕਰਦਾ ਸੂਟ ਹੈ। ਲਓ ਜੀ, ਅਗਲਾ ਦੇਖੋ। ਲਓ ਜੀ, ਇਹ ਵਾਲਾ ਸੂਟ ਦੇਖੋ, ਇਹ ਵਾਈਨ ਸ਼ੇਡ ਹੈ, ਬਾਕੀ ਸਾਰਾ ਸੇਮ ਹੀ ਹੈ। ਮੈਨੂੰ ਲੱਗਦਾ ਮੈਂ ਸਾਰਾ ਖਲਾਰਾ ਜਿਹਾ ਨਾ ਹੀ ਪਾਵਾਂ। ਆ ਲਓ, ਮੈਂ ਤੁਹਾਨੂੰ ਫਰੰਟ ਦਿਖਾਉਣੀ ਹੈ ਇਹਦਾ। ਆਹ ਵਾਲਾ ਫਰੰਟ ਦੇ ਉੱਪਰ ਫਲਾਵਰ ਆਊਗਾ ਤੇ ਇਹ ਵਾਲੀ ਸਲਵਾਰ ਹੋਊਗੀ ਨਾਲ ਸੈਲਫ ਪ੍ਰਿੰਟ, ਠੀਕ ਹੈ? ਤੇ ਨਾਲ ਸੇਮ ਹੀ ਰਹੂਗਾ ਦੁਪੱਟਾ। ਮੈਂ ਸਾਰਾ ਨਾ ਖੋਲਾਂ, ਫਿਰ ਇੱਕ ਅੱਧਾ ਖੋਲ ਦਾਂਗੇ ਜਦੋਂ ਤੁਸੀਂ ਭੁੱਲ ਗਏ ਥੋੜੇ ਜਿਹੇ ਸੂਟਾਂ ਬਾਅਦ। ਲਓ ਜੀ, ਡਿਫਰੈਂਟ ਡਿਜ਼ਾਈਨਿੰਗ ਬਿਲਕੁਲ। ਤੇ ਘੇਰੇ ਤੇ ਤੁਹਾਨੂੰ ਇਹ ਵਾਲੀ ਬਾਰਡਰ ਮਿਲੂ। ਡਿਜ਼ਾਈਨਿੰਗ ਦੇਖੋ, ਬਿਲਕੁਲ ਡਿਫਰੈਂਟ।
ਆਹ ਤਾਂ ਕਢਾਈ ਆ।
ਕਢਾਈ ਨਹੀਂ।
ਨਹੀਂ ਨਹੀਂ, ਕਢਾਈ ਨਹੀਂ।
ਪ੍ਰਿੰਟ ਹੈ।
ਲੱਗਦਾ ਕਢਾਈ ਹੁਣ।
ਲਓ ਜੀ, ਤੇ ਬਾਜੂ ਦੇਖੋ ਇੱਧਰ, ਆ ਲਓ।
ਆ ਬਾਜੂ।
ਇਹ ਵਾਲੀ ਬਾਜੂ।
ਠੀਕ ਹੈ, ਤੇ ਸੇਮ ਹੀ ਬੈਕ ਸਾਈਡ ਹੋਊਗੀ ਇਹਦੀ।
ਸੇਮ ਹੀ ਹੈ।
ਹਾਂ ਲਓ, ਡਿਜ਼ਾਈਨਿੰਗ ਜਿਹੜੀ ਹੈਗੀ ਆ ਉਹ ਬਿਲਕੁਲ ਹਟ ਕੇ ਹੈਗੀ ਆ ਫੁੱਲਾਂ ਵਗੈਰਾ ਤੋਂ। ਤੇ ਨਾਲ ਇਹਦੇ ਇਹ ਵਾਲੀ ਡਾਟਸ ਵਾਲੀ ਸਲਵਾਰ, ਦੁਪੱਟਾ ਹੈਗਾ ਚਨੌਨ ਦਾ, ਚੌੜਾਈ ਬਹੁਤ ਹੈ ਦੁਪੱਟੇ ਦੀ। ਇਹ ਲਓ, ਬੜਾ ਹੀ ਸੋਹਣੀ ਜਿਹੀ ਡਿਜ਼ਾਈਨਿੰਗ ਹੈ ਦੁਪੱਟੇ ਦੀ। ਇੱਧਰਲਾ ਜਿਹੜਾ ਕਾਰਨਰ ਹੈਗਾ ਉਹ ਮਹਿੰਦੀ ਕਲਰ ਦਾ, ਫਿਰ ਇਹਦੇ ਵਿੱਚ ਬਲੈਕ ਆ ਗਿਆ ਔਰ ਫਿਰ ਆ ਗਿਆ ਪਿੰਕ।
ਹੂੰ
ਬਿਲਕੁਲ ਡਿਫਰੈਂਟ ਜਿਹਾ ਕਨਸੈਪਟ ਹੈ। ਪ੍ਰਾਈਸ 1395। ਲਓ ਜੀ, ਇੱਕ ਕਲਰ ਇਹਦੇ ਚ ਹੋਰ ਹੈ, ਇਹ ਵਾਲਾ।
ਹੂੰ
ਲਓ, ਮਜੰਟਾ ਕਲਰ ਹੈ ਤੇ ਇਹ ਡਾਟਸ ਵਾਲੀ ਸਲਵਾਰ ਆਊਗੀ, ਬਰੀਕ ਬਰੀਕ ਡਾਟਸ ਨੇ ਇਹਦੇ ਚ।
ਹੂੰ
ਤੇ ਇਹ ਦੁਪੱਟਾ, ਠੀਕ ਹੈ, ਦੁਪੱਟਾ ਮੈਂ ਖੋਲਦਾ, ਖੋਲੇ ਬਿਨਾਂ ਨਹੀਂ ਗੱਲ ਬਣਦੀ। ਲਓ ਜੀ, ਲਓ ਇਹ ਵਾਲਾ ਇੱਕ ਕਾਰਨਰ, ਰੰਗ ਬਰੰਗੇ ਜਿਹੇ ਦੁਪੱਟੇ ਬਾਹਲੇ ਸੋਹਣੇ ਆ, ਤਿਤਲੀਆਂ ਹੀ ਬਣ ਜਾਊਗੀਆਂ ਪਾ ਕੇ ਫਿਰ।
ਹੂੰ
ਆਹ ਲਓ, ਇੱਕ ਕਾਰਨਰ ਇਹਦਾ ਸੀ ਗ੍ਰੀਨ, ਪ੍ਰਾਈਸ 1395।
ਹੂੰ।
ਲਓ ਜੀ, ਹੁਣ ਡਿਜ਼ਾਈਨਿੰਗ ਚੇਂਜ ਹੋਊਗੀ। ਆਹ ਲਓ, ਬੜਾ ਹੀ ਸੋਹਣਾ ਜਿਹਾ ਪ੍ਰਿੰਟ। ਤੇ ਪਸ਼ਮੀਨੇ ਦਾ ਤਾਂ ਬਸ ਕਹਿਣਾ ਹੀ ਕੀ ਹੈ, ਪਸ਼ਮੀਨਾ ਤਾਂ ਬਹੁਤ ਜ਼ਿਆਦਾ ਸੋਹਣਾ ਹੈ। ਔਰ ਕਲਰ ਪ੍ਰਿੰਟ ਦੇਖੋ ਤੁਸੀਂ, ਇੱਧਰਲੀ ਬਾਜੂ ਹੈ ਤੇ ਇਹ ਹੈਗੀ ਹੈ ਬੈਕ ਸਾਈਡ। ਮਲਾਈ ਵਰਗਾ ਪਸ਼ਮੀਨਾ, ਦੇਖਣ ਤੋਂ ਹੀ ਪਤਾ ਲੱਗਦਾ ਹੋਣਾ ਤੁਹਾਨੂੰ। ਇਹ ਸਲਵਾਰ, ਹਾਂ, ਬਹੁਤ ਜ਼ਿਆਦਾ ਸੋਹਣਾ ਹੈ।
ਚਮਕ ਚਮਕ ਪੈਂਦੀ।
ਤੇ ਇਹਦੇ ਨਾਲ ਮਿਲੂਗਾ ਜੀ ਇਹ ਵਾਲਾ ਤੁਹਾਨੂੰ ਦੁਪੱਟਾ, ਉਹ ਆਪਾਂ ਖੋਲ ਦਿੰਨੇ ਆ। ਲਓ ਜੀ, ਆਹ ਹੈਗਾ ਇਹਦਾ ਦੁਪੱਟਾ, ਚਨੌਨ ਦਾ ਦੁਪੱਟਾ ਆਊਗਾ, ਚੌੜਾਈ ਪੂਰੀ ਆਊਗੀ ਦੁਪੱਟੇ ਦੀ, ਲੰਬਾਈ ਹੈ ਜਿਹੜੀ 2.25 ਤੋਂ ਜ਼ਿਆਦਾ, 2.5 ਤੋਂ ਘੱਟ। ਪ੍ਰਾਈਸ 1395। ਲਓ ਜੀ, ਅਗਲਾ ਦੇਖੋ, ਆਹ ਵਾਲਾ ਤੁਸੀਂ ਆਹ ਵੀ ਦੇਖ ਲਓ ਇਦਾਂ ਕਰਕੇ, ਪਿੱਕ ਤੇ ਵੀ ਤੁਹਾਨੂੰ ਬੜਾ ਪਤਾ ਲੱਗ ਜਾਂਦਾ।
ਹੂੰ।
ਪਿੱਕ ਤੇ ਥੋੜਾ ਬਹੁਤਾ ਕਲਰ ਦਾ ਫਰਕ ਹੁੰਦਾ ਹੈ, ਉਦਾਂ ਜਦੋਂ ਆਪਾਂ ਵੀਡੀਓ 'ਚ ਦਿਖਾਉਣੇ ਆ ਤਾਂ ਸਹੀ ਕਲਰ ਆਉਂਦਾ ਹੈ। ਆਹ ਲਓ ਜੀ, ਬਹੁਤ ਪਿਆਰੇ ਸੂਟ ਆਉਣਗੇ, ਬਹੁਤ ਪਿਆਰੇ, ਫਟਾਫਟ ਚੱਕਣ ਵਾਲੇ ਸੂਟ ਨੇ ਇਹ। ਆਪਾਂ ਦੁਪੱਟਾ ਨਹੀਂ ਖੋਲਾਂਗੇ। ਲਓ ਜੀ, 1395 ਵਾਲੇ ਸਾਰੇ ਸੂਟ ਆ ਜਿਹੜੇ ਮੈਂ ਤੁਹਾਨੂੰ ਦਿਖਾ ਚੁੱਕੀ ਆ। ਲਓ ਜੀ, ਹੁਣ ਆਪਾਂ ਜਿਹੜੇ ਤੁਹਾਨੂੰ ਦਿਖਾ ਰਹੇ ਆ ਸੂਟ, ਇਹ ਕਾਨੀ ਪਸ਼ਮੀਨੇ ਦੇ ਸੂਟ ਆ, ਬੜੇ ਲਾਈਕ ਕੀਤੇ ਸੀ ਭੈਣਾਂ ਨੇ, ਤੇ ਹੁਣ ਆਪਾਂ ਨੂੰ ਥੋੜੇ ਜਿਹੇ ਹੋਰ ਮਿਲੇ ਨੇ, ਜਿੰਨੇ ਕੁ ਮਿਲੇ ਨੇ ਤੁਹਾਨੂੰ ਦਿਖਾ ਦਿੰਨੇ ਆ। ਇਹ ਹੈਗਾ ਮਹਿਰੂਨ ਕਲਰ, ਕਾਫੀ ਜ਼ਿਆਦਾ ਲਾਈਕ ਕੀਤੇ ਗਏ ਸੂਟ ਸੀਗੇ ਇਹ। ਬਾਰਡਰ ਦੇਖੋ, ਬੜਾ ਹੀ ਸੋਹਣਾ ਬਾਰਡਰ ਹੈ ਇਹਦਾ, ਬਹੁਤ ਖੂਬਸੂਰਤ ਸੂਟ ਹੈ।
ਠੀਕ ਹੈ ਜੀ। ਤੇ ਇਹ ਇਹਦਾ ਸ਼ਾਲ ਹੈ। ਇਹ ਸ਼ਾਲ ਤੇ ਦੋਨੇ ਪਾਸੇ ਬਾਰਡਰ ਰਹੂਗਾ, ਸ਼ਾਲ ਵਿੱਚੋਂ ਸਾਰਾ ਪਲੇਨ ਰਹੂਗਾ। ਬਹੁਤ ਹੀ ਪਿਆਰੇ ਜਿਹੇ ਸੂਟ। ਪ੍ਰਾਈਸ ਹੈਗੀ 1095 ਰੁਪਏ ਤੇ ਸ਼ਿਪਿੰਗ ਹੋਊਗੀ ਬਿਲਕੁਲ ਫ੍ਰੀ। ਸ਼ਿਪਿੰਗ ਆਪਾਂ ਕਦੇ ਵੀ ਨਹੀਂ ਲਈ ਹੈਗੀ ਕਿਸੇ ਤੋਂ। ਠੀਕ ਹੈ ਜੀ, ਚਲੋ।
ਨਾਭੀ ਰੰਗ।
ਹਾਂ, ਨਾਭੀ ਰੰਗ। ਅਗਲਾ ਹੈਗਾ ਗ੍ਰੀਨ ਸੂਟ ਹੈ, ਇਹ ਆਪਾਂ ਖੋਲਾਂਗੇ ਨਹੀਂ ਹੁਣ। ਸੇਮ ਬਾਰਡਰ ਜਿਹੜਾ ਪਹਿਲਾਂ ਦਿਖਾਇਆ ਉਹੀ ਸ਼ਾਲ ਤੇ ਹੋਊਗਾ, ਬਿਲਕੁਲ ਗ੍ਰੀਨ ਕਲਰ। ਲਓ ਜੀ, ਆਹ ਕਲਰ ਤੁਸੀਂ ਆਪੇ ਦੇਖ ਲਓ ਕਿਹੜਾ ਕਲਰ ਹੈ ਇਹ, ਤਰਬੂਜੀਆ ਕਲਰ ਕਹਿੰਦੇ ਹੁੰਦੇ ਆ ਇਹਨੂੰ। ਲਓ, ਠੀਕ ਹੈ। ਨੈਕਸਟ ਦੇਖੋ, ਇਹ ਵੀ ਮਹਿਰੂਨ ਹੈ।
ਇਹਦੇ ਨਾਲ ਸ਼ਾਲ ਵੀ ਹੈ ਸੱਚ, ਹਾਂ।
ਬਸ ਥੋੜਾ ਬਾਰਡਰ ਦਾ ਹੀ ਫਰਕ ਲੱਗਦਾ ਮੈਨੂੰ, ਤੇ ਬਾਕੀ ਤਾਂ ਸੇਮ ਹੀ ਆ, ਉਹ ਵੀ ਮਹਿਰੂਨ, ਇਹ ਵੀ ਮਹਿਰੂਨ।
ਹਾਂ।
ਅਗਲਾ ਹੈਗਾ ਫਰੋਜ਼ੀ, ਬਹੁਤ ਸੋਹਣਾ। ਠੀਕ ਹੈ ਜੀ, ਸ਼ਾਲ ਉਦਾਂ ਹੀ ਹੋਊਗਾ ਬਾਰਡਰ ਵਾਲਾ। ਲਓ ਜੀ, ਅਗਲਾ ਸੂਟ ਦੇਖੋ। ਇਹ ਸੂਟ ਨਾ ਜੀ ਪਹਿਲਾਂ ਆਪਾਂ ਦਿੱਤੇ ਸੀ ਤੁਹਾਨੂੰ,
ਪਹਿਲਾਂ ਵੀ ਸੀਗੇ, ਹਾਂ।
ਸੀਗੇ 1150 ਦਾ ਸੂਟ ਸੀ। ਹੁਣ ਇਹਦੇ ਤੇ ਨਾ ਥੋੜਾ ਥੋੜਾ ਫੁੱਲਾਂ ਦੇ ਉੱਪਰ ਵਰਕ ਆ ਗਿਆ। ਆਹ ਦੇਖੋ, ਹੈਂਡ ਵਰਕ ਦਾ ਟੱਚ ਹੈ ਵਿੱਚ ਇਹਦੇ, ਸਿੱਪੀ ਤੇ ਆ ਜਿਹੜਾ ਨੋਟ ਵਰਕ ਤੇ ਆ ਜਿਹੜੇ ਫੁੱਲ ਨੇ ਨਾ ਸਾਰੇ ਵਿੱਚ, ਇਹਨਾਂ ਨੂੰ ਆਊਟਲਾਈਨ ਦਿੱਤੀ ਹੋਈ ਹੈ। ਲਓ,
ਪਰ ਇੱਥੋਂ ਕੁ ਤੱਕ ਹੀ ਆ।
5-6 ਫੁੱਲ ਆ ਜਿਹੜੇ ਘੇਰੇ ਘੇਰੇ ਤੇ ਫਿਰ ਆਹ ਸਾਰਾ ਬਾਰਡਰ ਹੈ ਜਿਹੜਾ, ਇਹਦੇ ਵਿੱਚ ਫੇਰ ਤੁਹਾਨੂੰ ਥੋੜੀ ਥੋੜਾ ਵਰਕ ਹੈ ਜਿਹੜਾ ਉਹ ਮਿਲੂਗਾ।
ਹਾਂ। ਹੂੰ
ਠੀਕ ਹੈ, ਇਸ ਕਰਕੇ ਇਹਦੀ ਪ੍ਰਾਈਸ ਹੈ ਜਿਹੜੀ ਹੁਣ ਥੋੜੀ ਵੱਧ ਗਈ ਹੈ ਵਰਕ ਦੇ ਨਾਲ। ਤੇ ਇਹ ਹੈਗਾ ਇਹਦਾ ਸ਼ਾਲ, ਬੜੇ ਸੋਹਣੇ ਸ਼ਾਲ ਹੈ, ਬੜੇ ਸੋਹਣੇ ਸੂਟ ਹੈ ਇਹ।
ਹੂੰ ਹੂੰ।
ਲਓ ਜੀ, ਇਹ ਹੈਗਾ ਇਹਦਾ ਸ਼ਾਲ, ਠੀਕ ਹੈ, ਤੇ ਬੜੇ ਸੋਹਣੇ ਸੂਟ ਨੇ। ਲਓ, ਹੁਣ ਇਹਦੇ ਵਿੱਚ ਪ੍ਰੋਬਲਮ ਆ ਗਈ ਇੱਕ ਥੋੜੀ ਜੀ, ਤੁਹਾਨੂੰ ਦਿਖਾ ਦਈਏ।
ਆਵੇ ਆਵੇ।
ਇੱਕ ਤਾਂ ਇੱਥੇ ਆ ਥੋੜਾ ਬੱਗਾ ਬੱਗਾ ਜਿਹਾ ਰਹਿ ਗਿਆ, ਇਹ ਜਿਵੇਂ ਨਾ ਉਹ ਕਲਰ ਚੜਨ ਤੋਂ ਰਿਹਾ ਹੁੰਦਾ ਇਸ ਤਰ੍ਹਾਂ ਹੈ, ਝਿਰਖੀ ਨਹੀਂ ਹੈਗੀ।
ਚਿੱਟਾ। ਹੂੰ।
ਤੇ ਇੱਕ ਇਹਦੇ ਵਿੱਚ ਇੱਥੇ ਆਹ ਵਾਲੀ ਚੀਜ਼ ਤੇ, ਇਹ ਆਪਾਂ ਵੈਸੇ 1350 ਦਾ ਸੂਟ ਹੈ, ਪਰ ਹੁਣ ਆਪਾਂ ਇਹਨੂੰ ਘਟਾ ਕੇ ਦੇ ਰਹੇ ਹਾਂ।
ਇਹ ਬੁਣਤੀ ਜੀ ਹੈ।
ਇਹ 1250 ਦੇ ਵਿੱਚ ਦੇਵਾਂਗੇ ਆਪਾਂ, ਲੈਸ ਕਰਕੇ ਤੁਹਾਨੂੰ 100 ਰੁਪਈਆ ਜੇ ਤੁਹਾਨੂੰ ਚਾਹੀਦਾ ਤਾਂ, ਨਹੀਂ ਫਿਰ ਸਾਡਾ ਤਾਂ ਵਾਪਸ ਹੋ ਹੀ ਜਾਣਾ।
ਹੂੰ।
ਲਓ ਵੀ, ਅਗਲਾ ਦੇਖੋ, ਕਾਫੀ ਸ਼ੇਡ ਹੈ। ਲਓ, ਠੀਕ ਹੈ ਜੀ। ਤੇ ਇਹਦਾ ਆਪਾਂ ਚੈੱਕ ਕਰ ਲੈਂਦੇ ਹਾਂ ਸ਼ਾਲ ਖੋਲ ਕੇ। ਆਹ ਲਓ, ਇਹ 'ਚ ਕੋਈ ਪ੍ਰੋਬਲਮ ਨਹੀਂ ਹੈ, ਬਿਲਕੁਲ ਸਹੀ ਹੈ, ਸਹੀ ਸਲਾਮਤ।
ਠੀਕ ਆ।
ਲਓ, ਬਿਲਕੁਲ ਠੀਕ ਹੈ।
ਇਹ ਠੀਕ ਆ।
ਕਦੇ ਕਦੇ ਕਿਸੇ ਪੀਸ ਦੇ ਵਿੱਚ ਪ੍ਰੋਬਲਮ ਹੋ ਜਾਂਦੀ ਹੈ।
ਉਹ ਬੁਣਤੀ 'ਚ ਹੀ ਆ ਜਾਂਦਾ।
ਹਾਂ, ਲਓ ਜੀ, 1350 ਦੇ ਵਿੱਚ ਆਊਗਾ ਇਹ ਸੂਟ ਤੁਹਾਡੇ ਕੋਲੇ, ਸ਼ਿਪਿੰਗ ਬਿਲਕੁਲ ਫ੍ਰੀ ਹੋਊਗੀ। ਇਹ ਹੈਗਾ ਬਲੂ ਕਲਰ। ਲਓ, ਉਦਾਂ ਹੀ ਵਰਕ ਦੇ ਫਲਾਵਰ ਨੇ, ਬੜਾ ਸੋਹਣਾ ਲੱਗਦਾ, ਪਾਰਟੀ ਵੀਅਰ ਜੀ ਲੁੱਕ ਬਣ ਜਾਂਦੀ ਹੈ ਸੂਟ ਦੀ ਥੋੜਾ ਥੋੜਾ ਵਰਕ ਜੇ ਹੋਣ ਨਾਲ।
ਹੂੰ।
ਤੇ ਇਹ ਹੈਗਾ ਸ਼ਾਲ ਇਹਦਾ, ਸ਼ਾਲ ਖੋਲ ਲੈਂਦੇ ਆਪਾਂ ਇਹਦਾ।
ਅੱਧਾ ਖੋਲ।
ਲਓ, ਇਹ ਵੀ ਬਿਲਕੁਲ ਠੀਕ ਹੈ। ਸ਼ਾਲ ਲੰਬੇ ਲੰਬੇ ਨੇ ਜੀ, ਲਗਭਗ 2.5 ਹੋਣਗੇ, 2.5 ਤੋਂ ਥੋੜਾ ਬਹੁਤਾ ਭਾਵੇਂ ਘੱਟ ਹੋਵੇ। 1350। ਲਓ ਜੀ, ਇਹ ਸੂਟ ਵੀ ਹੋ ਗਿਆ ਆਪਣੇ ਕੰਪਲੀਟ। ਲਓ ਜੀ, ਅਗਲਾ ਸੂਟ ਦੇਖੋ ਤੁਸੀਂ, ਬਹੁਤ ਹੀ ਪਿਆਰਾ ਜਿਹਾ ਡਿਜ਼ਾਈਨ ਹੈਗਾ। ਇਹ ਵੀ ਸਿਲਕ ਪਸ਼ਮੀਨਾ ਏਕੇ ਟੈਕਸ ਦਾ। ਲਓ, ਕਲਰ ਬਹੁਤ ਸੋਹਣਾ ਹੈ ਔਰ ਫਰੰਟ ਤੇ ਜਿਹੜਾ ਤੁਹਾਨੂੰ ਇੱਕ ਫਲਾਵਰ ਦਿਖ ਰਿਹਾ, ਉਹਦੇ ਸਾਰੇ ਤੇ ਤੁਹਾਨੂੰ ਵਰਕ ਮਿਲੂਗਾ। ਬੜਾ ਪਿਆਰਾ ਜਿਹਾ ਵਰਕ ਹੈ ਫਰੰਟ ਤੇ, ਠੀਕ ਹੈ ਜੀ। ਔਰ ਕਲਰ ਤੁਸੀਂ ਦੇਖ ਹੀ ਰਹੇ ਹੋ। ਤੇ ਇਹ ਹੈਗੀ ਹੈ ਸਾਈਡ ਤੇ ਇਹਦੀ ਬਾਜੂ, ਠੀਕ ਹੈ ਜੀ। ਤੇ ਬੈਕ ਸਾਈਡ ਦੇਖੋ।
ਆਹ ਕੀ ਹੈ ਥੱਲੇ?
ਕੀ ਹੈ?
ਕਿ ਅੱਛਾ ਅੱਛਾ।
ਕੁਛ ਨਹੀਂ, ਇਹ ਤਾਂ ਅਲੱਗ। ਆ ਲਓ ਜੀ, ਇਹ ਇਹਦੀ ਬੈਕ ਸਾਈਡ ਹੈ, ਸੇਮ ਹੀ ਆ ਜਿਸ ਤਰ੍ਹਾਂ ਫਰੰਟ ਸਾਈਡ ਹੈ।
ਹਾਂ, ਸੇਮ ਹੀ ਹੈ।
ਤੇ ਇਹ ਹੈਗੀ ਇਹਦੀ ਸਲਵਾਰ, ਠੀਕ ਹੈ ਜੀ।
ਹੂੰ।
ਬਹੁਤ ਪਿਆਰਾ ਜਿਹਾ ਸੂਟ ਹੈ। ਹੁਣ ਮੈਂ ਇਹਦੇ ਨਾਲ ਤੁਹਾਨੂੰ ਸ਼ਾਲ ਦਿਖਾਉਣੀ ਆ, ਬਹੁਤ ਸੋਹਣਾ ਲੱਗਦਾ ਸੂਟ।
ਹੁਣ ਪਤਾ ਲੱਗਦਾ ਰੰਗ ਜੇ ਦਾ।
ਆ ਲਓ ਜੀ, ਇਹ ਹੈਗਾ ਇਹਦਾ ਸ਼ਾਲ, ਪ੍ਰਿੰਟਡ ਸ਼ਾਲ ਨੇ ਨਾਲ ਤੇ ਵਰਕ ਵਾਲਾ, ਵਰਕ ਦੇ ਫਲਾਵਰ ਵਾਲਾ ਸੂਟ ਹੈ। ਬੜਾ ਸੋਹਣਾ ਲੱਗਦਾ ਜੀ ਸ਼ਾਲ ਵੀ, ਪੂਰਾ ਵਧੀਆ ਸ਼ਾਲ ਨੇ ਜੀ। 2.25 ਮੀਟਰ ਹੋਊਗਾ, 2.5 ਤਾਂ ਨਹੀਂ ਹੋਊਗਾ। ਤੇ ਪ੍ਰਾਈਸ ਇਹਦੀ ਹੈਗੀ ਹੈ 1350, ਸ਼ਿਪਿੰਗ ਫ੍ਰੀ। ਅਗਲਾ ਦੇਖੋ, ਬਸ ਥੋੜਾ ਥੋੜਾ ਕਲਰ ਦਾ ਫਰਕ ਹੈ ਹੁਣ।
ਪੰਜਾਬੀ ਸਲਵਾਰ।
ਲੋ, ਇਹ ਵਾਲਾ ਇਹਦਾ ਪ੍ਰਿੰਟ ਹੈ ਤੇ ਇਹ ਵਾਲੀ ਹੈਗੀ ਸਲਵਾਰ ਇਹਦੀ,
ਹੂੰ।
ਮਹਿਰੂਨ ਕਲਰ। ਤੇ ਲਓ ਜੀ, ਇਹ ਹੈਗਾ ਸ਼ਾਲ ਇਹਦੇ ਨਾਲ।
ਹੂੰ।
ਸਾਰਾ ਨਹੀਂ ਖੋਲਦੇ ਹੁਣ ਆਪਾਂ। ਲਓ, ਠੀਕ ਹੈ, ਬਹੁਤ ਸੋਹਣੇ ਲੱਗਣ ਵਾਲੇ ਸੂਟ ਹੈ, ਕਾਫੀ ਪਿਆਰੇ ਆ। ਲਓ ਜੀ, ਇਹ ਹੈਗਾ ਇਹਦਾ ਫਰੰਟ, ਕਾਫੀ ਪਿਆਰਾ ਸੂਟ ਹੈ ਇਹ ਵੀ। ਤੇ ਇਹਦੇ ਨਾਲ ਇਹ ਵਾਲੀ ਸਲਵਾਰ ਹੈ, ਵਾਈਨ ਜਿਹਾ ਕਲਰ ਹੈਗਾ, ਬੜਾ ਪਿਆਰਾ ਹੈ।
ਹੂੰ।
ਤੇ ਇਹ ਸ਼ਾਲ ਲਓ, ਫਿਰ ਵੀ ਮੈਂ ਨਾਪ ਦਿੰਨੀ ਹੈ ਸ਼ਾਲ ਇੱਕ ਵਾਰੀ, 2.25। ਲਓ ਜੀ, ਲਓ ਜੀ, ਅਗਲਾ ਦੇਖੋ, ਬਲੈਕ ਕਲਰ। ਹਾਂ ਲਓ, ਠੀਕ ਹੈ ਜੀ। ਬੇਸ ਕਲਰ ਵੀ ਬਹੁਤ ਜ਼ਿਆਦਾ ਸੋਹਣਾ ਲੱਗਦਾ ਇਹਦਾ। ਤੇ ਇਹ ਹੈਗੀ ਇਹਦੀ ਸਲਵਾਰ ਬਲੈਕ ਕਲਰ ਦੀ, ਸਿਲਕ ਪਸ਼ਮੀਨਾ ਏਕੇ ਟੈਕਸ, ਠੀਕ ਹੈ ਜੀ। 1350 ਦਾ ਸੂਟ ਆਊਗਾ, ਸ਼ਿਪਿੰਗ ਬਿਲਕੁਲ ਫ੍ਰੀ ਹੋਊਗੀ। ਸੇਮ ਸ਼ਾਲ ਰਹੂਗਾ, ਜਿਹੜੇ ਸ਼ਾਲ ਤੁਸੀਂ ਪਹਿਲਾਂ ਦੇਖ ਲਏ, ਬਸ ਕਲਰ ਫਰਕ ਹੈ। ਪ੍ਰਾਈਸ ਵੀ ਸੇਮ ਹੈ, 1350। ਤੇ ਹੁਣ ਆਪਾਂ ਤੁਹਾਨੂੰ ਦਿਖਾਵਾਂਗੇ ਆਪਣਾ ਟੂ ਟੋਨ ਪਸ਼ਮੀਨਾ ਕਹਿ ਲਓ ਉਹਨੂੰ, ਜਾਂ ਤੁਸੀਂ ਉਹਨੂੰ ਸਿਲਕ ਪਸ਼ਮੀਨਾ ਕਹਿ ਲਓ, ਬਾਈ ਏਕੇ ਟੈਕਸ, ਮੈਚਿੰਗ ਸੂਟ।
ਇੱਧਰ ਵੀ, ਇੱਧਰ ਹੈ ਨਹੀਂ ਆਓ ਪਿਆ ਇੱਕ। ਕਿਉਂ ਨਹੀਂ ਦੂਜਾ? ਅੱਛਾ।
ਆ ਲਓ ਜੀ, ਲਓ, ਬੜਾ ਸੋਹਣਾ ਪ੍ਰਿੰਟ ਤੇ ਬੜਾ ਹੀ ਸੋਹਣਾ ਸਟੱਫ। ਲਓ, ਲਸ਼ ਲਸ਼ ਕਰਦੇ ਸੂਟ।
ਚਮਕ ਪੈਂਦੀ।
ਹਾਂ, ਚਮਕ ਪੈਂਦੀ ਹੈ। ਤੇ ਆਹ ਹੈਗੀ ਇਹਦੀ ਸਲਵਾਰ, ਮਸਟਰਡ ਜਿਹਾ ਕਲਰ, ਜਿਹੜਾ ਮਰਜ਼ੀ ਪਾ ਲੇ ਇਹਨੂੰ।
ਇਹ ਨਾ, ਇਹ ਹੈ ਤਾਂ ਇਹਦੇ ਨਾਲ ਦਾ ਹੀ।
ਅੱਛਾ, ਇਹਦੇ ਨਾਲ ਦਾ ਨਹੀਂ ਨਾ, ਇਹ ਰੰਗ ਨਹੀਂ, ਇਹ ਰੰਗ ਨਹੀਂ, ਆਹ ਹੈ, ਆਹ ਹੈ।
ਆਹ ਆਹ ਰੰਗ ਹੈ, ਆਹ ਰੰਗ ਹੈ, ਆਹ ਹੈ ਨਾ? ਨਹੀਂ, ਆਹ ਹੈ।
ਬੀਬੀ ਕਿੱਧਰ ਲਈ ਫਿਰਦੀ ਹੈ ਕੈਮਰਾ ਤੂੰ?
ਚੱਲ ਆਉਂਗਾ।
ਆਹ ਵਾਲਾ ਹੈ।
ਹਾਂ, ਤੇ ਉਹ ਥੋੜਾ ਜਿਹਾ ਉਹਦਾ ਫਰਕ ਪੈਂਦਾ, ਥੋੜਾ ਜਿਹਾ ਹੀ, ਬਾਹਲਾ ਨਹੀਂ।
ਨਹੀਂ, ਨਾਲ ਮੈਚਿੰਗ ਹੈ ਜੀ ਪੂਰੀ, ਵਿਸ਼ਵਾਸ ਕਰਕੇ ਲੈ ਲਿਓ, ਬਸ ਗੱਲ ਖਤਮ।
ਆਹੋ। ਹੂੰ।
ਠੀਕ ਹੈ, ਮੈਚਿੰਗ ਪੂਰੀ ਹੈ।
ਹੂੰ।
ਆ ਲਓ ਜੀ, ਅਗਲਾ ਦੇਖੋ। ਆ ਲਓ, ਪ੍ਰਿੰਟ ਉਹੀ ਹੈ ਤੇ ਪ੍ਰਾਈਸ ਹੈਗੀ ਆ 875।
ਪ੍ਰਿੰਟ ਉਹੀ ਹੈ ਬਸ। ਆਹ ਕਿੰਨਾ?
875, 875 ਚ ਮਿਲਣ ਵਾਲੀ ਸੂਟ ਹੈ। ਆ ਲਓ ਜੀ, ਇਹ ਹੈਗਾ ਡਾਰਕ ਗ੍ਰੇ। ਲਓ,
ਹੂੰ।
ਠੀਕ ਹੈ ਜੀ। ਤੇ ਇਹ ਹੈਗੀ ਇਹਦੀ ਸਲਵਾਰ। ਅਗਲਾ ਦੇਖੋ, ਆ ਲਓ ਜੀ, ਕਲਰ ਦੇਖੋ, ਇਹ ਵਾਲੀ ਸਲਵਾਰ ਹੈ ਇਹਦੇ ਨਾਲ।
ਹੂੰ।
ਗੁੱਡ ਸੂਟ ਨੇ, ਬਹੁਤ ਜ਼ਿਆਦਾ ਸੋਹਣੇ ਤੇ ਪ੍ਰਾਈਸ ਹੈਗੀ 875, 875। ਲਓ ਜੀ, ਅਗਲੇ ਦੇਖੋ, ਪ੍ਰਿੰਟ ਇਹ ਵੀ ਬਹੁਤ ਬਹੁਤ ਖੂਬਸੂਰਤ ਪ੍ਰਿੰਟ ਹੈ। ਲਓ, ਤੇ ਇਹ ਹੈਗੀ ਸਲਵਾਰ ਇਹਦੀ, ਮੂੰਗੀਆ ਜਿਹਾ ਕਲਰ ਲੱਗਦਾ ਹੈ ਨਾ।
ਹੂੰ, ਮੂੰਗੀ।
ਲਓ ਜੀ, ਨੈਕਸਟ ਮਹਿਰੂਨ ਕਲਰ ਆ, ਤੇ ਇਹ ਹੈਗੀ ਸਲਵਾਰ ਤੇ ਪ੍ਰਾਈਸ ਸਾਰਿਆਂ ਦੀ ਸੇਮ ਹੀ ਰਹੂਗੀ, 875। ਲਓ ਜੀ, ਅਗਲਾ ਹੈ ਬਲੈਕ ਕਲਰ, ਸਭ ਦੀ ਜਾਨ ਬਲੈਕ ਕਲਰ। ਲਓ, ਬਹੁਤ ਪਿਆਰੇ ਲੱਗਦੇ ਸੂਟ ਇਹ, ਕੋਈ ਵੀ ਪ੍ਰਿੰਟ ਛੱਡਣ ਵਾਲਾ ਨਹੀਂ ਹੈ, ਇੰਨੇ ਸੋਹਣੇ ਆ। ਬਲੂ,
ਹੂੰ।
ਬਲੂ ਤਾਂ ਮਸਾਂ ਹੀ ਮਿਲਦਾ ਹੈ। ਲਓ ਜੀ, ਠੀਕ ਹੈ, ਤੇ ਪ੍ਰਾਈਸ ਹੈਗੀ ਆ 875।
ਸਲਵਾਰ ਚ ਪ੍ਰਿੰਟ ਵੀ ਹੈ?
ਨਾ, ਪਲੇਨ ਪਲੇਨ।
ਕਿਉਂ ਇਹ ਉਹ ਲਕੀਰਾਂ ਜਿਹੀਆਂ ਹੀ ਲੱਗਦੀਆਂ।
ਲਓ ਜੀ, ਇਹ ਸੀ ਆਪਣੀ ਅੱਜ ਦੀ ਕਲੈਕਸ਼ਨ। ਉਮੀਦ ਹੈ ਤੁਹਾਨੂੰ ਪਸੰਦ ਆਊਗੀ। ਪਸੰਦ ਆਈ ਤਾਂ ਵੀਡੀਓ ਨੂੰ ਲਾਈਕ ਸ਼ੇਅਰ ਕਰਿਓ, ਕਮੈਂਟ ਕਰਕੇ ਦੱਸਦੇ ਰਹੋ। ਫਿਰ ਮਿਲਾਂਗੇ ਹੋਰ ਵਧੀਆ ਜੀ ਵੀਡੀਓ ਲੈ ਕੇ, ਤਦ ਤੱਕ ਲਈ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।